ਰੈੱਡ ਅਲਰਟ ਤੇ ਪੰਜਾਬ ਤੇ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਹਾਲਾਤ ਜਾਣ ਲਓ, ਕਿਉਂਕਿ ਇਹ ਹਾਲਾਤ ਜਾਣਨੇ ਸਾਡੇ ਲਈ ਇੰਨੇ ਲੋੜਮੰਦ ਨੇ, ਕਿਉਂਕਿ ਇਹ ਹੁਣ ਜਿਹੜਾ ਗਰਮੀ ਆਪਣਾ ਕਹਿਰ ਬਰਪਾ ਰਹੀ ਆ, ਜੋ ਸਨਾਟਾ ਸੜਕਾਂ ਤੇ ਪਸਰਿਆ ਹੋਇਆ ਹੈ, ਜਾਂ ਜੋ ਫਿਰ ਆਪਣੇ ਕੰਮਕਾਰ ਲਈ ਜਾਣਾ ਚਾਹੁੰਦੇ ਨੇ ਪਰ ਜਾ ਨਹੀਂ ਰਹੇ, ਜਾਂ ਫਿਰ ਜੋ ਜਾ ਕੇ ਆ ਰਹੇ ਨੇ, ਉਹ ਦੱਸ ਸਕਦੇ ਨੇ ਕਿ ਹਾਲਾਤ ਕਿਹੋ ਜਿਹੇ ਨੇ। ਸਿੱਧੇ ਤੌਰ ਤੇ ਦੱਸ ਦਈਏ ਕਿ ਇੰਨੀ ਗਰਮੀ ਹੋਣ ਕਰਕੇ ਜਿਹੜੀ ਆ ਉਹ ਲੂ, ਉਹ ਆਪਣਾ ਜਿਹੜੀ ਹੀਟ ਵੇਵ ਆ, ਉਹਦਾ ਪ੍ਰਕੋਪ ਜਿਹੜਾ ਉਹ ਵੱਧ ਰਿਹਾ ਤੇ ਲਗਾਤਾਰ Amritsar, ਲੁਧਿਆਣਾ, Jalandhar ਜਾਂ ਫਿਰ ਹਲਵਾਰਾ, ਬਠਿੰਡਾ ਸਣੇ ਕਈ ਇਲਾਕਿਆਂ ਦੇ ਵਿੱਚ ਜਾਂ ਜੋ ਫਿਰ ਇੰਡਸਟਰੀਅਲ ਏਰੀਆ ਪੈ ਜਾਂਦੇ ਨੇ, ਉੱਥੇ ਲਗਾਤਾਰ ਗਰਮੀ ਵੱਧ ਪੈ ਰਹੀ ਹੈ। ਇਸ ਦੇ ਨਾਲ ਹੀ ਜਿਹੜੇ ਕਈ ਸ਼ਹਿਰਾਂ ਦੇ ਵਿੱਚ ਲੂ ਵੇਖਣ ਨੂੰ ਵੀ ਮਿਲ ਰਹੀ ਹੈ ਤੇ ਸਭ ਤੋਂ ਜ਼ਿਆਦਾ ਜਿਹੜਾ ਤਾਪਮਾਨ ਜਿਹੜਾ ਉਹ ਬਠਿੰਡਾ ਵਿਖੇ ਦਰਜ ਕੀਤਾ ਗਿਆ। ਸਭ ਤੋਂ ਸ਼ਹਿਰ ਪੰਜਾਬ ਦਾ ਗਰਮ ਜਿਹੜਾ ਇਸ ਵੇਲੇ ਮੰਨਿਆ ਜਾ ਰਿਹਾ, ਉਹ ਬਠਿੰਡਾ ਮੰਨਿਆ ਜਾ ਰਿਹਾ। ਤੇ ਮੌਸਮ ਵਿਭਾਗ ਨੇ ਅਗਲੇ ਦੋ ਦਿਨਾਂ ਦੇ ਵਿੱਚ ਜਿਹੜੀ ਆ ਉਹ ਹੀਟ ਵੇਵ ਜਿਹੜੀ ਆ ਉਹ ਜ਼ਿਆਦਾ ਚੱਲਣ ਦੀ ਗੱਲ ਵੀ ਕਹੀ ਆ, ਤੇ ਇਸ ਲਈ ਕਈ ਥਾਵਾਂ ਤੇ ਜਿਹੜਾ ਉਹ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਕਿ ਹੀਟ ਵੇਵ ਦੇ ਦਰਮਿਆਨ ਜਿੰਨਾ ਹੋ ਸਕੇ ਆਪ ਦੇ ਘਰਾਂ ਦੇ ਅੰਦਰ ਰਹੋ, ਤਾਂ ਕਿ ਜੋ ਹਾਲਾਤ ਨੇ ਉਹ ਵਿਗੜਨ ਨਾ ਤੇ ਕੋਈ ਵੀ ਜਿਹੜਾ ਉਹ ਹੀਟ ਸਟ੍ਰੋਕ ਦਾ ਕਾਰਨ ਨਾ ਬਣੇ ਕਿ ਕਿਸੇ ਨੂੰ ਜਾਨ ਮਾਲ ਦਾ ਨੁਕਸਾਨ ਹੋਵੇ। ਪੰਜਾਬ ਦੇ ਵਿੱਚ ਗਰਮੀ ਤੇ ਲੂ ਦੇ ਚਲਦਿਆਂ ਹੁਣ ਤੱਕ ਦੋ ਲੋਕਾਂ ਦੀ ਮੌਤ ਹੋ ਚੁੱਕੀ ਆ ਤੇ ਇਸ ਤੋਂ ਇਲਾਵਾ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਦੱਸ ਦਈਏ ਕਿ ਜਿੱਥੇ ਬਾਹਠ ਸਾਲ ਦੇ ਬੰਦੇ ਦੀ ਮੌਤ ਹੋਈ ਆ ਤੇ ਗੁਰਦਾਸਪੁਰ ਦੇ ਵਿੱਚ ਇੱਕ ਹਿਮਾਚਲ ਤੋਂ ਵਾਪਸ ਆ ਰਹੇ ਬੰਦੇ ਦੇ ਵਿੱਚ ਜਿਹੜੀ ਆ ਉਹ ਮੌਤ ਹੋਈ ਆ, ਉਹਦੀ ਵੀ ਤਬੀਅਤ ਜਿਹੜੀ ਆ ਉਹ ਅਚਾਨਕ ਵਿਗੜ ਗਈ। ਤੇ ਇਸ ਦੇ ਨਾਲ ਹੀ ਜਿਹੜਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਇੱਕ ਤੇਤੀ ਸਾਲਾ ਬੰਦੇ ਦੀ ਮੌਤ ਹੋਈ ਹੈ। ਹਾਲਾਂਕਿ ਬਾਕੀ ਕਈ ਥਾਵਾਂ ਤੇ ਲਗਾਤਾਰ ਹੀਟ ਵੇਵ ਕਾਰਨ ਲੋਕਾਂ ਦੀ ਤਬੀਅਤ ਜਾਂ ਫਿਰ ਕਈਆਂ ਦਾ ਸਰਦ ਗਰਮ ਹੋਣ ਦੀ ਵੀ ਗੱਲ ਕਹੀ ਜਾ ਰਹੀ ਹੈ। ਦੂਜੇ ਪਾਸੇ ਗਰਮੀ ਦਾ ਵਿੱਚ ਜਿਹੜੇ ਨੇ Amritsar, ਬਠਿੰਡਾ ਸਭ ਤੋਂ ਗਰਮ ਸ਼ਹਿਰ ਮੰਨੇ ਜਾ ਰਹੇ ਨੇ ਇਸ ਵੇਲੇ, ਤੇ Amritsar ਦੇ ਵਿੱਚ ਜਿਹੜਾ ਤਾਪਮਾਨ ਉਹ ਪੰਤਾਲੀ ਡਿਗਰੀ ਦੇ ਆਲੇ ਦੁਆਲੇ ਚੱਲ ਰਿਹਾ ਹੈ ਤੇ ਦੂਜੇ ਪਾਸੇ ਜਿਹੜਾ ਗੁਰਦਾਸਪੁਰ ਆ ਉਹ ਚੁਤਾਲੀ ਤੇ ਇਸ ਦੇ ਨਾਲ ਹੀ ਪਟਿਆਲਾ ਤਰਤਾਲੀ ਤੇ ਪਠਾਨਕੋਟ ਦੇ ਵਿੱਚ ਤਰਤਾਲੀ ਬਿਆਲੀ ਦੇ ਆਲੇ ਦੁਆਲੇ ਜਿਹੜਾ ਉਹ ਤਾਪਮਾਨ ਚੱਲ ਰਿਹਾ। ਹਾਲਾਂਕਿ ਸ੍ਰੀ ਗੰਗਾਨਗਰ ਜਿਹੜਾ ਰਾਜਸਥਾਨ ਦਾ, ਉੱਥੇ ਤਾਪਮਾਨ ਅਠਤਾਲੀ ਡਿਗਰੀ ਸੈਲਸੀਅਸ ਤੇ ਪਹੁੰਚ ਗਿਆ ਹੈ ਤੇ ਹੁਣ ਹਿਮਾਚਲ ਦੇ ਕਈ ਇਹੋ ਜਿਹੇ ਹਿਲ ਸਟੇਸ਼ਨ ਵੀ ਨੇ ਜਿੱਥੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਉਂਕਿ ਪੰਜਾਬ ਹਰਿਆਣਾ ਦੇ ਕਈ ਲੋਕ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਜਿਹੜਾ ਉਹ ਪਹਾੜੀ ਏਰੀਆ ਹਿਮਾਚਲ ਜਾਂ ਉੱਤਰਾਖੰਡ ਦਾ ਰੁਖ ਕਰਦੇ ਸੀ, ਪਰ ਉੱਥੇ ਵੀ ਗਰਮੀ ਬਹੁਤ ਜ਼ਿਆਦਾ ਹੋਣ ਕਾਰਨ ਲੋਕੀ ਆਉਣ ਜਾਣ ਤੋਂ ਗੁਰੇਜ਼ ਕਰ ਰਹੇ ਨੇ, ਕਿਉਂਕਿ ਲਗਾਤਾਰ ਹੀਟ ਵੇਵ ਦਾ ਜਿਹੜਾ ਉਹ ਵਾਧਾ ਹੋ ਰਿਹਾ ਤੇ ਇਸੇ ਕਰਕੇ ਹੁਣ ਜਿਹੜਾ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਉਹ ਗਰਮੀ ਦੇ ਕਰਕੇ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਪਰ ਮੌਸਮ ਵਿਗਿਆਨੀਆਂ ਦੀ ਜੇਕਰ ਮੰਨੀਏ ਤੇ ਤੇਰਾਂ ਚੌਦਾਂ ਜੂਨ ਤੋਂ ਬਾਅਦ ਥੋੜ੍ਹੀ ਜਿਹੀ ਰਾਹਤ ਮਿਲ ਸਕਦੀ ਆ, ਤੇ ਇਸ ਲਈ Delhi, ਜੰਮੂ ਜਾਂ ਫਿਰ ਪੰਜਾਬ, ਹਰਿਆਣਾ ਜਾਂ ਹਿਮਾਚਲ ਦੇ ਵਿੱਚ ਜਿਹੜੀ ਆ, ਯਾਨੀ ਉੱਤਰ ਭਾਰਤ ਦੇ ਵਿੱਚ ਜਿਹੜੀ ਆ ਉਹ ਮੀਂਹ ਪੈਣ ਦੀ ਸੰਭਾਵਨਾ ਵੀ ਜ਼ਾਹਿਰ ਕੀਤੀ ਜਾ ਰਹੀ ਆ। ਪਰ ਫਿਲਹਾਲ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਉਹ ਜਗ ਜ਼ਾਹਿਰ ਨੇ ਕਿ ਦਿਨੇ ਤੇ ਰਾਤ ਨੂੰ ਲੋਕਾਂ ਦਾ ਕੀ ਹਾਲ ਹੈ।